ਪੇਸ਼ ਹੈ ਜੀ ਦਲੀਪ ਕੌਰ ਟਿਵਾਣਾ ਜੀ ਦਾ ਨਾਵਲ ਪੀਲੇ ਪੱਤਿਆਂ ਦੀ ਦਾਸਤਾਨ ਵਿੱਚੋਂ ਭਾਗ ਛੇਵਾਂ। ਜਦੋਂ ਊਸ਼ਾ ਪਿੰਡ ਆਈ ਤਾਂ ਆਂਢਣਾਂ ਗੁਆਂਢਣਾਂ, ਸਖੀਆਂ ਸਹੇਲੀਆਂ ਜਿਵੇਂ ਉਸ ਨੂੰ ਧਾ ਕੇ ਮਿਲੀਆਂ। "ਕੁੜੇ ਊਸ਼ਾ, ਪ੍ਰਾਹੁਣੇ ਨੂੰ ਵੀ ਨਾਲ ਲਿਆਇਆ ਕਰ। ਅਫ਼ਸਰ ਹੋਊਗਾ, ਆਪਦੇ ਘਰੇ ਹੋਊਗਾ, ਸਾਡਾ ਤਾਂ ਜਮਾਈ ਭਾਈ ਐ। ਜਮਾਈ ਭਾਈ ਤਾਂ ਮਿਲਦੇ-ਗਿਲਦੇ ਹੀ ਸੋਭਦੇ ਨੇ," ਤਾਈ ਨਿਹਾਲੀ ਉਹਨੂੰ ਆਖ ਰਹੀ ਸੀ। ਊਸ਼ਾ ਦਾ ਮਨ ਕੀਤਾ ਕਿ ਉਹਨੂੰ ਕਹਿ ਦੇਵੇ, "ਮੈਂ ਆਖਿਆ ਸੀ ਤਾਈ।" ਪਰ ਉਸ ਨੇ ਇੰਨਾ ਹੀ ਆਖਿਆ, "ਉਹ ਆਉਂਦੇ ਤਾਂ ਆਉਂਦਿਆਂ ਨੇ ਹੀ ਕਹਿ ਦੇਣਾ ਸੀ। ਮਿਲ ਗਿਲ ਲਿਆ ਹੁਣ, ਚਲੋ ਚੱਲੀਏ।" "ਆਹੋ ਭਾਈ, ਸ਼ਹਿਰੀਆਂ ਦਾ ਸਾਡੇ ਪੇਂਡੂਆਂ ਕੋਲ ਕਿੱਥੇ ਚਿੱਤ ਲੱਗਦੈ। ਉਹ ਤਾਂ ਫੇਰ ਪ੍ਰਾਹੁਣੈ, ਨਾਲੇ ਏਡਾ ਵੱਡਾ ਅਫ਼ਸਰ ਐ। ਮਾਰ ਬਚਨੇ ਕਾ ਪ੍ਰੀਤੂ ਈ ਨੀ ਮਾਨ। 12ਵੀਂ 'ਚ ਪੜ੍ਹਦੈ, ਹਵਾਂ-ਧੂੰਆਂ ਨਾਲ ਤਾਂ ਗੱਲ ਕਰਕੇ ਨਹੀਂ ਰਾਜ਼ੀ। ਛੁੱਟੀਆਂ 'ਚ ਵੀ ਘਰੇ ਆਊ ਤਾਂ ਕੀੜਿਆਂ ਆਲੇ ਕੁੱਤੇ ਆਂਗੂੰ ਅੰਦਰ ਹੀ ਬੈਠਾ ਰਹੂ। ਤੇਰੇ ਨਾਲ ਤਾਂ ਪ੍ਰਾਹੁਣਾ ਚੰਗਾ ਰਹਿੰਦੈ ਨਾ ਭਾਈ?" ਤਾਈ ਨਿਹਾਲੀ ਅੱਗੋਂ ਪੁੱਛ ਰਹੀ ਸੀ। "ਊਂ ਤਾਂ ਉਹ ਬਹੁਤ ਚੰਗੇ ਨੇ, ਪਰ ਤਾਈ ਬਿਮਾਰ ਜੋ ਰਹਿੰਦੇ ਨੇ।" ਊਸ਼ਾ ਗੱਲ ਕਰਦੀ-ਕਰਦੀ ਰੁਕ ਗਈ। "ਬਿਮਾਰ ਰਹਿੰਦੈ? ਕੀ ਬਿਮਾਰੀ ਐ? ਸ਼ਹਿਰ ਤਾਂ ਬੜੇ ਤੋਂ ਬੜੇ ਡਾਕਟਰ ਪਏ ਨੇ, ਨਹੀਂ ਤਾਂ ਸਿੱਧ ਤਿਕਲੇ ਆਲੇ ਤੋਂ ਸੁੱਖ ਸੁੱਖ ਜਾ, ਬਈ ਹੇ ਵੱਡੇ ਵਡੇਰਿਓ, ਮਿਹਰ ਦੀ ਨਜ਼ਰ ਰੱਖਿਓ, ਅਸੀਂ ਸੰਗਰਾਂਦ ਨੂੰ ਮਿੱਟੀ ਕੱਢ ਕੇ ਜਾਵਾਂਗੇ। ਜਾਂ ਫਿਰ ਤਵੀਜ਼ ਲੈ ਜਾ ਬਾਬੇ ਭਗਵਾਨ ਦਾਸ ਤੋਂ ਕਰਵਾ ਕੇ, ਬੱਸ ਡੌਲੇ ਨਾਲ ਬੰਨ੍ਹ ਦੀਂ, ਫੇਰ ਦੇਖੀਂ ਨੌ ਬਰ ਨੌ ਹੋਜੂ।" ਤਾਈ ਨਿਹਾਲੀ ਆਪਦੇ ਸੁਭਾਅ ਅਨੁਸਾਰ ਗਾਹਾਂ ਹੀ ਗਾਹਾਂ ਗੱਲਾਂ ਕਰਦੀ ਤੁਰੀ ਜਾ ਰਹੀ ਸੀ। "ਆਥਣੇ ਜਿਹੇ ਕੀ ਹਾਲ ਐ ਊਸ਼ਾ?" ਮਾਂ ਨੇ ਪਤਾ ਨਹੀਂ ਉਸ ਨੂੰ ਕਿਉਂ ਪੁੱਛਿਆ। ਭਾਵੇਂ ਉਹਦੇ ਪਾਪਾ ਉਹਨੂੰ ਵਾਰ-ਵਾਰ ਆ ਕੇ ਦੱਸਦੇ ਹੁੰਦੇ ਸੀ ਕਿ ਊਸ਼ਾ ਬੜੀ ਕਿਸਮਤ ਵਾਲੀ ਐ, ਮਾਇਆ ਦਾ ਉਹਦੇ ਘਰੇ ਕੋਈ ਅੰਤ ਨਹੀਂ, ਨੌਕਰ-ਚਾਕਰ ਨੇ, ਫੇਰ ਉਹ ਖ਼ੁਦ-ਮੁਖ਼ਤਿਆਰ ਐ। "ਹੁਣ ਮੈਂ ਕਈ ਦਿਨ ਰਹੂੰਗੀ," ਊਸ਼ਾ ਨੇ ਜਿਵੇਂ ਸੌਖਾ ਸਾਹ ਲੈਂਦਿਆਂ ਆਖਿਆ। "ਮੈਂ ਤਾਂ ਅੱਗੀਂ ਤੇਰੇ ਪਾਪਾ ਨੂੰ ਆਖਦੀ ਹੁੰਦੀ ਸੀ ਬਈ ਇੱਕ ਪਾਸੇ ਤਾਂ ਰੋਟੀ ਵੀ ਸੜ ਜਾਂਦੀ ਐ, ਲੱਖ ਵੱਡਾ ਘਰ ਹੋਵੇ ਉਹਨਾਂ ਦਾ, ਊਸ਼ਾ ਬਿਨਾਂ ਉਹਨਾਂ ਦਾ ਨਾ ਸਰਦਾ ਹੋਵੇ, ਪਰ ਏਸ ਲਈ ਤਾਂ ਸਮਝੋ ਇੱਕ ਕਿਸਮ ਦੀ ਕੈਦ ਹੋ ਗਈ। ਠੀਕ ਐ, ਹੁਣ ਤੂੰ ਪੂਰਨਮਾਸ਼ੀ ਤੱਕ ਰਹੀਂ, ਜੇ ਜ਼ਿਆਦਾ ਨਹੀਂ ਰਹਿਣਾ ਤਾਂ। ਹੋਰ ਊਸ਼ਾ, ਫਿਰ ਸਾਰਾ ਦਿਨ ਤੂੰ ਉੱਥੇ ਕੀ ਕਰਦੀ ਰਹਿੰਦੀ ਐਂ? ਕੰਮ-ਕਾਰ ਤਾਂ ਤੇਰੇ ਨੌਕਰ ਕਰਦੇ ਨੇ, ਤੇਰੇ ਪਾਪਾ ਦੱਸਦੇ ਸੀ।" ਮਾਂ ਨੇ ਗਾਂਹ ਗੱਲ ਤੋਰੀ। ਊਸ਼ਾ ਦਾ ਕੋਈ ਵੀ ਉੱਤਰ ਦੇਣ ਨੂੰ ਮਨ ਨਹੀਂ ਕੀਤਾ। ਕਿਸੇ ਵੀ ਗੱਲ ਉੱਤੇ ਊਸ਼ਾ ਦਾ ਇਉਂ ਚੁੱਪ ਕਰ ਜਾਣਾ ਮਾਂ ਨੂੰ ਓਪਰਾ ਜਿਹਾ ਲੱਗਿਆ। ਸਾਰਾ ਦਿਨ ਉੱਡਦੀ ਫਿਰਦੀ ਚਹਿਕਦੀ ਦੇ ਜਿਵੇਂ ਫੰਘ ਜਿਹੇ ਹੀ ਭਿੱਜ ਗਈ ਸੀ।
ਊਸ਼ਾ, ਰਾਤ ਨੂੰ ਖਾਣ ਲਈ ਕੀ ਬਣਾਵਾਂ? ਆਖ ਕੇ ਮਾਂ ਨੇ ਜਿਵੇਂ ਯਾਦ ਕਰਵਾਇਆ ਕਿ ਅੱਗੇ ਹਮੇਸ਼ਾ ਕੁਝ ਨਾ ਕੁਝ, ਕਦੇ ਮੇਥੇ ਵਾਲੀਆਂ ਰੋਟੀਆਂ, ਕਦੇ ਸਾਗ, ਕਦੇ ਰਾਇਤਾ, ਕਦੇ ਭੁੜਥਾ ਉਹ ਆਖ ਕੇ ਬਣਵਾਉਂਦੀ ਹੁੰਦੀ ਸੀ ਤੇ ਅੱਜ ਵੀ ਮਾਂ ਉਹਦੇ ਪਸੰਦ ਦਾ ਕੁਝ ਬਣਾਉਣਾ ਚਾਹੁੰਦੀ ਸੀ। "ਜੋ ਮਰਜ਼ੀ ਬਣਾ ਲਓ," ਊਸ਼ਾ ਨੇ ਜਦੋਂ ਆਖਿਆ, ਮਾਂ ਦਾ ਜਿਵੇਂ ਕਾਲਜਾ ਧੱਸ ਦੇ ਕੇ ਹੇਠਾਂ ਨੂੰ ਗਿਆ। "ਇਹ ਰਾਜ਼ੀ ਤਾਂ ਐ?" ਉਸਨੇ ਆਪਣੇ ਆਪ ਕੋਲੋਂ ਪੁੱਛਿਆ। "ਹਰੀਸ਼ ਐਤਕੀਂ ਫਸਟ ਆਇਐ ਨਿਮਾਹੀ ਇਮਤਿਹਾਨ 'ਚ, ਆਖਦਾ ਸੀ ਭੈਣ ਨੂੰ ਚਿੱਠੀ ਲਿਖ ਦਿਓ। ਤੇਰੇ ਜਾਣ ਮਗਰੋਂ ਕਿੰਨਾ ਚਿਰ ਤਾਂ ਉਹਦਾ ਪੜ੍ਹਾਈ 'ਚ ਚਿੱਤ ਨਹੀਂ ਲੱਗਿਆ। ਸਵਾਲ ਸਮਝਣਾ ਹੁੰਦਾ ਤਾਂ ਯਾਦ ਕਰਦਾ, ਕੁਝ ਲਿਖ ਕੇ ਦਿਖਾਉਣਾ ਹੁੰਦਾ ਤਾਂ ਆਖਦਾ।" ਊਸ਼ਾ ਫਿਰ ਵੀ ਚੁੱਪ ਬੈਠੀ ਸੀ। ਨਾਲ ਲਿਆਂਦਾ ਸਵੈਟਰ ਬੁਣ ਰਹੀ ਸੀ। ਪਰ ਮਾਂ ਨੂੰ ਪਤਾ ਸੀ ਉਸਦੇ ਮਨ ਵਿੱਚ ਪਤਾ ਨਹੀਂ ਕੀ ਉਧੇੜ-ਬੁਣ ਚੱਲ ਰਹੀ ਐ। ਉਹਦਾ ਕਿਸੇ ਨਾਲ ਗੱਲ ਕਰਨ ਨੂੰ ਜੀਅ ਨਹੀਂ ਸੀ ਕਰਦਾ। "ਆਪਦਾ ਸਵੈਟਰ ਤੇਰਾ ਇਹ?" ਮਾਂ ਨੇ ਹਾਰ ਕੇ ਸਵੈਟਰ ਬਾਰੇ ਹੀ ਪੁੱਛਿਆ। "ਨਹੀਂ, ਉਹਨਾਂ ਦੈ। ਅੱਜ-ਕੱਲ੍ਹ ਤਾਂ ਬੁਣੇ-ਬਣਾਏ ਬਥੇਰੇ ਮਿਲ ਜਾਂਦੇ ਨੇ।" ਊਸ਼ਾ ਨੂੰ ਲੱਗਿਆ ਮਾਂ ਕਿਉਂ ਬੋਲੀ ਜਾ ਰਹੀ ਐ। "ਹਾਏ-ਹਾਏ, ਤੇਰੇ ਵਾਲਾਂ ਨੂੰ ਕੀ ਹੋ ਗਿਆ? ਤੇਰੀ ਤਾਂ ਗੁੱਤ ਮਾਰ ਸੰਭਾਲੀ ਨਹੀਂ ਸੀ ਜਾਂਦੀ ਹੁੰਦੀ।" "ਸਿਰ ਦੁਖਦਾ ਰਹਿੰਦੈ," ਊਸ਼ਾ ਨੇ ਆਖਿਆ। "ਸਿਰ ਕਾਹਤੋਂ ਦੁਖਦਾ ਰਹਿੰਦੈ? ਸੋਚਦੀ ਹੋਵੇਂਗੀ ਬਾਹਲਾ।" "ਪਰ ਤੈਨੂੰ ਕਾਹਦੀ ਸੋਚ ਐ? ਰੱਬ ਨੇ ਤਾਂ ਸਾਰਾ ਕੁਝ ਦਿੱਤਾ ਹੋਇਐ। ਕਿਤੇ ਜਵਾਕ-ਜਵੂਕ ਦੀ ਗੱਲ ਤੋਂ ਤਾਂ ਨਹੀਂ ਅਗਲੇ ਔਖੇ ਭਾਰੇ ਹੁੰਦੇ?" "ਇਹ ਤਾਂ ਹੁਣ ਰੱਬ ਦੀ ਮਰਜ਼ੀ ਐ, ਕਿਸੇ ਬੰਦੇ ਦੇ ਤਾਂ ਅਖ਼ਤਿਆਰ ਨਹੀਂ। ਫੇਰ ਵੀ ਜੇ ਤੂੰ ਆਖੇਂ ਮੈਂ ਮਲੇਰਕੋਟਲੇ ਚੱਲੂੰ ਦਾਈ ਕੋਲ ਲੈ ਕੇ ਤੈਨੂੰ। ਦੇਖ ਲੈ, ਅਮਰੂ ਦੀ ਬਹੂ ਦੇ 12 ਸਾਲਾਂ ਮਗਰੋਂ ਜਾ ਕੇ ਮੁੰਡਾ ਹੋਇਐ।" "ਤੂੰ ਤਾਂ ਵਾਧੂ ਗੱਲਾਂ ਈ ਸੋਚਣ ਲੱਗ ਗਈ," ਊਸ਼ਾ ਨੇ ਰੁੱਖਾ ਜਿਹਾ ਜਵਾਬ ਦਿੱਤਾ। "ਹੋਰ ਫਿਰ ਸਿਰ ਕਾਹਤੋਂ ਦੁਖਦਾ ਰਹਿੰਦੈ? ਜਾਂ ਫਿਰ ਖੁਸ਼ਕੀ ਹੋਊਗੀ? ਕਹੇਂ ਤਾਂ ਨਿੱਕ-ਸੁੱਕ ਪਾ ਕੇ ਪੰਜੀਰੀ ਰਲਾ ਦਿਆਂ ਦੇਸੀ ਘਿਓ ਦੀ। ਤੇਰਾ ਰੰਗ ਵੀ ਮੈਨੂੰ ਅੱਗੇ ਨਾਲੋਂ ਪੀਲਾ ਹੋਇਆ ਲੱਗਦੈ।" "ਮੈਨੂੰ ਕੁਛ ਨਹੀਂ ਹੋਇਆ," ਊਸ਼ਾ ਨੇ ਜਦੋਂ ਆਖਿਆ, ਮਾਂ ਨੂੰ ਲੱਗਿਆ ਖ਼ਬਰੇ ਇਹਨੂੰ ਕੀ ਹੋ ਗਿਆ। ਸਵੈਟਰ ਬੁਣਨਾ ਵਿੱਚੇ ਛੱਡ ਕੇ ਊਸ਼ਾ ਉੱਠ ਖੜ੍ਹੀ ਹੋਈ। ਆਪਣੇ ਪਾਏ ਗਹਿਣੇ ਲਾਹ ਕੇ ਮਾਂ ਨੂੰ ਫੜਾ ਦਿੱਤੇ। ਸਿਰਫ਼ ਨੱਕ ਵਿੱਚ ਤਿੱਲੀ ਰਹਿਣ ਦਿੱਤੀ। ਪਰਸ ਵਿੱਚ ਪਾ ਕੇ ਮਾਂ ਨੂੰ ਕਹਿਣ ਲੱਗੀ, "ਮੈਂ ਜ਼ਰਾ ਸਕੂਲ ਤੱਕ ਜਾ ਕੇ ਆਉਂਦੀ ਆਂ।" "ਪਰ ਸਕੂਲ ਤਾਂ ਇਸ ਵੇਲੇ ਕੋਈ ਨਹੀਂ ਹੋਣਾ," ਪਰਸ ਸੰਭਾਲਦਿਆਂ ਮਾਂ ਨੇ ਦੱਸਿਆ। ਪਰ ਮਾਂ ਦੀ ਗੱਲ ਅਣਸੁਣੀ ਕਰਕੇ ਉਹ ਬਾਹਰ ਨੂੰ ਹੋ ਤੁਰੀ। "ਮੈਂ ਦੇਖ ਕੇ ਆਉਂਦੀ ਆਂ ਸਕੂਲ ਵਿੱਚ ਕਿਹੜੇ-ਕਿਹੜੇ ਬੂਟੇ ਮੈਂ ਲਾਏ ਸੀ, ਕਿੱਡੇ-ਕਿੱਡੇ ਕੁ ਹੋ ਗਏ।" ਉਸਦੇ ਜਾਣ ਮਗਰੋਂ ਕਿੰਨਾ ਹੀ ਚਿਰ ਉਸਦਾ ਪਰਸ ਹੱਥ 'ਚ ਫੜੀ ਮਾਂ ਸੋਚਾਂ ਵਿੱਚ ਘਿਰੀ ਰਹੀ। ਸਕੂਲ ਪਿੰਡ ਤੋਂ ਕਾਫ਼ੀ ਬਾਹਰ ਸੀ। ਸਿੱਧੀ ਡੰਡੀਓਂ ਡੰਡੀ ਜਾਂਦੀ ਤਾਂ ਰਾਹ 'ਚ ਕਈ ਲੋਕਾਂ ਨੇ ਮਿਲਣਾ ਸੀ। ਉਹ ਖੇਤਾਂ ਵਿੱਚ ਦੀ ਦੂਜੇ ਪਾਸੇ ਦੀ ਗਈ। ਖਾਲ ਕੋਲ ਇੱਖ ਦੇ ਖੇਤ ਵਿੱਚ ਇੱਕ ਬਟੇਰਾ ਬੋਲ ਰਿਹਾ ਸੀ। ਯਾਦ ਆਇਆ, ਮਾਂ ਨੇ ਦੱਸਿਆ ਸੀ, ਇਹ ਆਖਦੈ, "ਸੁਭਾਨ ਤੇਰੀ ਕੁਦਰਤ, ਸੁਭਾਨ ਤੇਰੀ ਕੁਦਰਤ।" ਪਲ ਦੋ ਪਲ ਲਈ ਊਸ਼ਾ ਉੱਥੇ ਖੜ੍ਹ ਗਈ। ਆਲੇ-ਦੁਆਲੇ ਖੇਤ, ਖੇਤਾਂ ਵਿੱਚ ਖੜੋਤੀਆਂ ਫ਼ਸਲਾਂ।
ਰੁੱਖ, ਬੂਟੇ, ਝਾੜੀਆਂ ਵਿੱਚ ਤੁਰ-ਫਿਰ ਰਹੇ ਛੋਟੇ-ਛੋਟੇ ਜਾਨਵਰ, ਪੰਛੀ, ਟਿੱਡੀਆਂ, ਭਲਵੀਹੀਆਂ, ਕੋਲ ਵਗਦੇ ਪਾਣੀ ਦੇ ਖਾਲ, ਸਿਰ ਉੱਤੇ ਨੀਲਾ ਆਸਮਾਨ "ਸੁਭਾਨ ਤੇਰੀ ਕੁਦਰਤ" ਆਖ ਰਿਹਾ ਸੀ। ਉਹ ਜਿਵੇਂ ਕਿਧਰੇ ਉਸਦੇ ਮਨ ਵਿੱਚ ਹੀ ਬੈਠਾ "ਸੁਭਾਨ ਤੇਰੀ ਕੁਦਰਤ, ਸੁਭਾਨ ਤੇਰੀ ਕੁਦਰਤ" ਆਖ ਰਿਹਾ ਸੀ। ਫੁਰਰ ਕਰਕੇ ਸਾਹਮਣਿਓਂ ਇੱਕ ਚਿੜੀ ਉੱਡੀ। ਉਹਦੇ ਮਗਰ ਇੱਕ ਹੋਰ ਉੱਡੀ, ਉਹਦੇ ਮਗਰ ਇੱਕ ਹੋਰ। ਉਹਦੇ ਨਾਲ ਹੀ ਜਿਵੇਂ ਨਿੱਕੀਆਂ-ਨਿੱਕੀਆਂ ਕਿੰਨੀਆਂ ਹੀ ਚਿੜੀਆਂ ਉੱਡ ਕੇ ਊਸ਼ਾ ਵੀ ਉਹਨਾਂ ਦੇ ਨਾਲ ਹੀ ਉੱਡ ਪਈ। ਉੱਡਦੀ ਗਈ, ਉੱਡਦੀ ਗਈ ਤੇ ਉੱਡਦੀ-ਉੱਡਦੀ ਦੂਲੇ ਨੀਲੇ ਆਸਮਾਨ ਵਿੱਚ ਗੁੰਮ ਹੋ ਗਈ। ਸ਼ਾਇਦ ਇਸੇ ਲਈ ਇਸ ਘੜੀ ਉਹਦੀਆਂ ਅੱਖਾਂ ਵਿੱਚ ਸ਼ਾਂਤ, ਨਿਰਮਲ, ਚਮਕਦਾ ਅਸਮਾਨੀ ਰੰਗ ਸੀ। ਪਲ-ਛਿਣ ਮਗਰੋਂ ਚਿੜੀਆਂ ਜਿਵੇਂ ਪਰਤ ਆਈਆਂ। ਆ ਕੇ ਉਹਦੀ ਦੇਹ 'ਚ ਬੈਠ ਗਈਆਂ। ਚਹਿਚਹਾਉਂਦੀਆਂ। ਉਹਨੂੰ ਯਾਦ ਆਇਆ ਕਿ ਮਾਂ ਇੱਕ ਕਹਾਣੀ ਸੁਣਾਉਂਦੀ ਹੁੰਦੀ ਸੀ, ਜਾਦੂਗਰਨੀ ਨੇ ਘੁਮਿਆਰੀ ਨੂੰ ਬਿੱਲੀ ਬਣਾ ਦਿੱਤਾ। ਉਦੋਂ ਇਹ ਕਹਾਣੀ ਝੂਠੀ ਲੱਗਦੀ ਸੀ, ਪਰ ਹੁਣ ਊਸ਼ਾ ਨੂੰ ਲੱਗਿਆ, ਉਹ ਕਹਾਣੀ ਜ਼ਰੂਰ ਸੱਚੀ ਹੋਣੀ ਹੈ। ਜਾਦੂਗਰਨੀ ਤਾਂ ਕੀ, ਉਹ ਆਪ ਆਪਣੇ ਆਪ ਨੂੰ ਮਨੀ ਪਲਾਂਟ ਦੀ ਬੇਲ ਬਣਾ ਕੇ ਗਮਲੇ 'ਚ ਬੀਜ ਸਕਦੀ ਹੈ, ਤਸਵੀਰ ਬਣਾ ਕੇ ਕੰਧ 'ਤੇ ਲਟਕਾ ਸਕਦੀ ਹੈ, ਚਿੜੀਆਂ ਦੀ ਡਾਰ ਬਣਾ ਕੇ ਉਡਾ ਸਕਦੀ ਹੈ, ਬੱਦਲ ਬਣਾ ਕੇ ਆਸਮਾਨਾਂ 'ਚ ਬਿਠਾ ਸਕਦੀ ਹੈ। ਤੇ ਇਸ ਘੜੀ ਕਿੰਨੀਆਂ ਹੀ ਚਿੜੀਆਂ ਉਹਦੀ ਦੇਹ ਵਿੱਚ ਚਹੂੰ-ਚਹੂੰ ਕਰ ਰਹੀਆਂ ਸਨ ਤੇ ਇਹ ਗੱਲ ਸੱਚ ਸੀ। ਚੱਪਲਾਂ ਲਾਹ ਕੇ ਉਸਨੇ ਹੱਥ ਵਿੱਚ ਫੜ ਲਈਆਂ। ਚਿੜੀਆਂ ਦੇ ਚੱਪਲਾਂ ਕਿੱਥੇ ਪਾਈਆਂ ਹੁੰਦੀਆਂ ਨੇ? ਫਿਰ ਉਸਨੇ ਚੱਪਲਾਂ ਉੱਥੇ ਹੀ ਛੱਡ ਦਿੱਤੀਆਂ। ਚਿੜੀਆਂ ਨੇ ਚੱਪਲਾਂ ਚੁੱਕੀਆਂ ਵੀ ਤਾਂ ਨਹੀਂ ਹੁੰਦੀਆਂ। ਬੜੇ ਚਿਰਾਂ ਮਗਰੋਂ ਉਹਦੇ ਪੈਰਾਂ ਨੇ ਧਰਤੀ ਨੂੰ ਛੋਹਿਆ ਸੀ। ਧਰਤੀ ਦੀ ਅਪਣੱਤ ਉਹਦੇ ਪੈਰਾਂ ਤੋਂ ਹੋ ਕੇ ਉਹਦੇ ਦਿਲ-ਦਿਮਾਗ਼ ਤੱਕ ਪਹੁੰਚੀ। ਉਹਦਾ ਮਨ ਕੀਤਾ, ਧਰਤੀ ਨੂੰ ਚੁੱਕ ਕੇ ਗਲ ਲਾ ਲਏ। ਪਤਾ ਨਹੀਂ ਧਰਤੀ ਉਹਦੀ ਮਾਂ ਸੀ ਕਿ ਉਹਦੀ ਧੀ, ਪਰ ਉਹ ਉਹਦੀ ਕੁਝ ਲੱਗਦੀ ਜ਼ਰੂਰ ਸੀ। ਝੂਮਦੀ, ਪੈਲਾਂ ਪਾਉਂਦੀ, ਫ਼ਸਲਾਂ, ਬੂਟਿਆਂ ਨਾਲ ਛੇੜਖਾਨੀ ਕਰਦੀ ਉਹ ਸਕੂਲ ਪਹੁੰਚੀ। ਚਪੜਾਸੀ ਤੋਂ ਜਿੰਦਰੇ ਖੁਲ੍ਹਵਾ ਕੇ ਉਹ ਸਾਰੇ ਕਮਰਿਆਂ ਵਿੱਚ ਗਈ। ਕਮਰਿਆਂ ਨਾਲ ਜਿਵੇਂ ਗੱਲਾਂ ਕਰਕੇ ਆਈ। ਸ਼ਾਇਦ ਉਹਨਾਂ ਦੀ ਸੁੱਖ-ਸਾਂਦ ਪੁੱਛ ਕੇ ਆਈ। ਬਗੀਚੀ ਵਿੱਚ ਜਦੋਂ ਗਈ, ਲੱਗਿਆ ਕਿ ਇਹ ਸਾਰੇ ਬੂਟੇ ਉਹਨੂੰ ਜਾਣਦੇ ਨੇ। ਕੁਝ ਖ਼ਾਸ ਗੱਲ ਸੀ ਜੋ ਏਡੇ ਸੋਹਣੇ ਅੱਜ ਫੁੱਲ ਖਿੜੇ ਸਨ। ਇਹਨਾਂ ਨੂੰ ਕੀਹਨੇ ਆ ਕੇ ਦੱਸ ਦਿੱਤਾ? ਪਲ ਦੀ ਪਲ ਉਹਨੇ ਸੋਚਿਆ। ਫਿਰ ਆਪਣੀ ਇਸ ਕਮਲੀ ਗੱਲ 'ਤੇ ਉਹ ਆਪ ਹੀ ਹੱਸ ਪਈ। ਇੱਕ ਤੋਤਾ ਬੜੇ ਆਰਾਮ ਨਾਲ ਟਾਹਣੀ ਉੱਪਰ ਬੈਠਾ ਪੱਕਿਆ ਅਮਰੂਦ ਟੁੱਕ-ਟੁੱਕ ਖਾ ਰਿਹਾ ਸੀ। "ਹੱਤ ਤੇਰੇ ਦੀ!" ਚੌਕੀਦਾਰ ਨੇ ਉਸ ਵੱਲ ਝਾਕ ਕੇ ਤਾੜੀ ਵਜਾਈ। ਪਰ ਤੋਤਾ ਜਾਣਦਾ ਸੀ ਚੌਕੀਦਾਰ ਬੁੱਢਾ ਹੈ ਤੇ ਰੁੱਖ ਉੱਤੇ ਚੜ੍ਹ ਨਹੀਂ ਸਕਦਾ। ਇਸ ਲਈ ਇੱਕ ਪਲ ਲਈ ਉਹ ਚੌਕੀਦਾਰ ਵੱਲ ਝਾਕਿਆ ਤੇ ਫਿਰ ਬੜੇ ਆਰਾਮ ਨਾਲ ਅਮਰੂਦ ਟੁੱਕ-ਟੁੱਕ ਕੇ ਖਾਂਦਾ ਰਿਹਾ। "ਹੈ ਸਾਲਾ, ਕੋਈ ਨੀ ਰੁਲਦੂ," ਊਸ਼ਾ ਨੇ ਆਖਿਆ। ਆਖਣਾ ਤਾਂ ਉਹ ਇਹ ਕਹਿੰਦੀ ਸੀ ਕਿ ਤੋਤਾ ਨਹੀਂ, ਮੈਨਾ ਏ, ਮੈਨਾ ਵੀ ਨਹੀਂ, ਇਹ ਮੈਂ ਆਂ। ਪਰ ਚੌਕੀਦਾਰ ਨੂੰ ਇਹ ਗੱਲ ਕਿੱਥੇ ਸਮਝ ਆਉਣੀ ਸੀ।
ਫਿਰ ਉਹ ਆਪ ਅਮਰੂਦ 'ਤੇ ਚੜ੍ਹ ਗਈ। ਇੱਕ ਪੱਕਾ ਅਮਰੂਦ ਤੋੜ ਕੇ ਖਾਣ ਲੱਗੀ। ਚੌਕੀਦਾਰ ਹੱਸ ਰਿਹਾ ਸੀ, "ਮਾਸਟਰ ਦੀ ਧੀ ਇੰਨੀ ਵੱਡੀ ਹੋ ਗਈ, ਇੰਨੇ ਵੱਡੇ ਘਰੀਂ ਵਿਆਹੀ ਗਈ, ਪਰ ਅਜੇ ਵੀ ਬੱਚੀਓ ਈ ਐ।" ਫਿਰ ਉਸ ਨੇ ਆਪਣਾ ਅੱਧਾ ਖਾਧਾ ਅਮਰੂਦ ਦੂਜੇ ਰੁੱਖ ਉੱਤੇ ਬੈਠੀ ਮੈਨਾ ਨੂੰ ਵਿਖਾਇਆ, ਜਿਵੇਂ ਆਖ ਰਹੀ ਹੋਵੇ, ਮੇਰੇ ਵਾਲਾ ਤੇਰੇ ਨਾਲੋਂ ਜ਼ਿਆਦਾ ਮਿੱਠਾ ਹੈ। ਅਖ਼ੀਰਲੇ ਬੂਟੇ ਤੋਂ ਦੋ-ਤਿੰਨ ਅਮਰੂਦ ਚੌਕੀਦਾਰ ਨੇ ਊਸ਼ਾ ਨੂੰ ਦੇਣ ਲਈ ਤੋੜੇ ਤੇ ਆਖਣ ਲੱਗਾ, "ਸਭ ਤੋਂ ਮਿੱਠਾ ਬੂਟਾ ਇਹ ਐ, ਇੱਧਰ।" "ਨਾ-ਨਾ, ਤੋੜ ਨਾ, ਤੋਤੇ-ਚਿੜੀਆਂ ਨੂੰ ਖਾਣ ਦਿਆ ਕਰ। ਕੀ ਪਤਾ ਕਿਸੇ ਜਨਮ 'ਚ ਅਸੀਂ ਇਹੀ ਹੋਈਏ।" ਊਸ਼ਾ ਨੇ ਜਦੋਂ ਆਖਿਆ, ਚੌਕੀਦਾਰ ਕਿੰਨਾ ਚਿਰ ਹੱਸਦਾ ਰਿਹਾ। ਇਹ ਵੀ ਸੋਚਦਾ ਰਿਹਾ, ਮਰਨ ਤੋਂ ਮਗਰੋਂ ਕੋਈ ਤੋਤਾ ਬਣ ਕੇ ਇੱਥੇ ਹੀ ਜੇ ਰਹੀ ਜਾਣਾ ਹੋਵੇ, ਫਿਰ ਮਰਨ ਤੋਂ ਕੀ ਡਰਨਾ ਏ। "ਖੂੰਜੇ ਵਿੱਚੋਂ ਕੈਕਟਸ ਕਿਉਂ ਪੁੱਟ ਦਿੱਤਾ?" ਊਸ਼ਾ ਨੇ ਜਦੋਂ ਪੁੱਛਿਆ, ਚੌਕੀਦਾਰ ਨੂੰ ਲੱਗਿਆ ਊਸ਼ਾ ਨੂੰ ਸਭ ਯਾਦ ਹੈ। ਬੋਲਿਆ, "ਉਹ ਮੈਂ ਪਿਛਲੇ ਪਾਸੇ ਲਾ ਦਿੱਤੈ।" ਫਿਰ ਊਸ਼ਾ ਕੈਕਟਸ ਦੇ ਬੂਟੇ ਨੂੰ ਸਕੂਲ ਦੇ ਮਗਰਲੇ ਪਾਸੇ ਮਿਲਣ ਗਈ। "ਚਾਹ ਧਰਾਂ?" ਚੌਕੀਦਾਰ ਦੀ ਘਰਵਾਲੀ ਨੇ ਊਸ਼ਾ ਨੂੰ ਦੇਖ ਕੇ ਚੌਕੀਦਾਰ ਨੂੰ ਪੁੱਛਿਆ। "ਚਾਹ ਤਾਂ ਨਹੀਂ, ਕੁਮਾਰ ਦਾ ਜਿਹੜਾ ਤੂੰ ਅਚਾਰ ਪਾਉਂਦੀ ਹੁੰਨੀ ਐਂ, ਉਹ ਹੈ ਤਾਂ ਇੱਕ ਰੋਟੀ ਖੁਆ ਦੇ।" "ਅਚਾਰ ਬਥੇਰਾ, ਰੋਟੀ ਸੱਜਰੀ ਲਾਹ ਦਿੰਨੀ ਆਂ।" ਚੌਕੀਦਾਰ ਦੀ ਘਰਵਾਲੀ ਰੋਟੀਆਂ ਵਾਲੇ ਛਾਬੇ ਵਿੱਚੋਂ ਪੌਣੇ ਝਬਲੇਟੀ ਰੋਟੀ ਕੱਢਦੀ ਪੁੱਛਣ ਲੱਗੀ ਤੇ ਨਾਲੇ ਹੱਸ ਪਈ। "ਨਹੀਂ, ਇਹੀਓ ਠੀਕ ਐ। ਏਡੇ ਘਰ ਵਿਆਹੀ ਜਾ ਕੇ ਸਾਡੀਆਂ ਬੇਹੀਆਂ ਰੋਟੀਆਂ ਖਾਏਂਗੀ? ਤੂੰ ਸੱਜਰੀਓ ਪਕਾ ਕੇ ਦੇ ਛੇਤੀ।" ਚੌਕੀਦਾਰ ਨੇ ਆਖਿਆ। ਪਰ ਰੋਟੀ ਫੜ ਕੇ ਅਚਾਰ ਉੱਤੇ ਰੱਖ ਕੇ ਊਸ਼ਾ ਉਦੋਂ ਤੱਕ ਖਾਣ ਲੱਗ ਪਈ ਸੀ। ਵੱਡੀਆਂ-ਵੱਡੀਆਂ ਗਰਾਹੀਆਂ ਨਾਲ ਰੋਟੀ ਮੁਕਾ ਕੇ ਉਹਨੇ ਨਲਕਾ ਗੇੜ ਕੇ ਪਾਣੀ ਪੀਤਾ। ਮੂੰਹ-ਹੱਥ ਧੋ ਕੇ ਪਿੰਡ ਨੂੰ ਪਰਤ ਪਈ। "ਅਜੇ ਵੀ ਉਹੋ ਦੀ ਉਹੋ ਜਿਹੀ ਪਈ ਐ," ਮਾਲੀ ਦੇ ਘਰਵਾਲੀ ਮਾਲੀ ਨੂੰ ਆਖ ਰਹੀ ਸੀ। ਸਾਹਮਣਿਓਂ ਉਹਦਾ ਪਾਪਾ ਆ ਰਿਹਾ ਸੀ। ਮਾਂ ਨੇ ਉਹਨੂੰ ਹੱਟੀਓਂ ਸੌਦਾ ਲੈ ਕੇ ਆਏ ਨੂੰ ਸ਼ਾਇਦ ਦੱਸ ਦਿੱਤਾ ਸੀ ਕਿ ਊਸ਼ਾ ਸਕੂਲ ਵੱਲ ਗਈ ਐ। "ਠੰਢ ਹੋ ਰਹੀ ਐ, ਸ਼ਾਲ ਲੈ ਲੈ। ਤੇਰੀ ਮਾਂ ਆਖਦੀ ਸੀ, ਬਿਨਾਂ ਈ ਮੋਟਾ ਕੱਪੜਾ ਲਿਆਂ ਉਹ ਚਲੀ ਗਈ ਐ।" ਕੱਛੇ ਮਾਰਿਆਂ ਸ਼ਾਲ ਉਹਨੂੰ ਫੜਾਉਂਦਾ ਮਾਸਟਰ ਮਦਨ ਲਾਲ, ਉਹਦਾ ਪਾਪਾ ਉਹਨੂੰ ਆਖ ਰਿਹਾ ਸੀ। "ਇਹਦਾ ਮਤਲਬ ਐ ਪਾਪਾ, ਚਿੜੀਆਂ ਨੂੰ ਵੀ ਠੰਢ ਲੱਗਦੀ ਹੋਣੀ ਐ?" ਸ਼ਾਲ ਉੱਤੇ ਲੈਂਦਿਆਂ ਊਸ਼ਾ ਨੇ ਆਖਿਆ। "ਲੱਗਦੀ ਤਾਂ ਹੋਣੀ ਐ, ਪਰ ਕੁਦਰਤ ਆਪੇ ਸਹਿਣ-ਸ਼ਕਤੀ ਦੇ ਦਿੰਦੀ ਐ। ਜੇ ਸਾਡੇ ਕੋਲ ਗਰਮ ਕੱਪੜੇ ਨਾ ਹੋਣ ਤਾਂ ਸਾਨੂੰ ਵੀ ਕੁਦਰਤ ਆਪੇ ਸਹਿਣ-ਸ਼ਕਤੀ ਦੇ ਦੇਵੇ। ਪਰ ਹੁਣ ਮਨੁੱਖ ਕੁਦਰਤ ਉੱਪਰ ਵਿਸ਼ਵਾਸ ਕਰਨ ਦੀ ਥਾਂ ਆਪਣੇ ਆਪ ਉੱਪਰ ਵਧੇਰੇ ਵਿਸ਼ਵਾਸ ਰੱਖਦਾ ਹੈ। ਮਨੁੱਖ ਤੇ ਕੁਦਰਤ ਪਹਿਲੇ ਸ਼ਾਇਦ ਇੱਕ ਹੀ ਹੁੰਦੇ ਸੀ, ਹੌਲੀ-ਹੌਲੀ ਦੋ ਹੋ ਗਏ, ਹੈ ਨਾ ਪਾਪਾ?" "ਤੇਰੀ ਜੁੱਤੀ?" ਮਾਸਟਰ ਮਦਨ ਲਾਲ ਦੀ ਜਦੋਂ ਉਹਦੇ ਪੈਰਾਂ ਵੱਲ ਨਜ਼ਰ ਪਈ ਤਾਂ ਪੁੱਛਿਆ। "ਟੁੱਟ ਗਈ ਸੀ, ਰਾਹ ਵਿੱਚ ਸੁੱਟ ਦਿੱਤੀ।" ਊਸ਼ਾ ਨੇ ਝੂਠ ਬੋਲਿਆ। ਜਾਣਦੀ ਸੀ ਅਗਰ ਪਾਪਾ ਨੂੰ ਦੱਸਿਆ ਕਿ ਚਿੜੀਆਂ ਕਦੋਂ ਚੱਪਲਾਂ ਪਾਉਂਦੀਆਂ ਨੇ ਤਾਂ ਉਹਨੂੰ ਇਹ ਗੱਲ ਸਮਝ ਨਹੀਂ ਸੀ ਆਉਣੀ। "ਚੌਕੀਦਾਰ ਦੀ ਘਰਵਾਲੀ ਦੀ ਮਾੜੀ-ਮੋਟੀ ਜੁੱਤੀ ਪਾ ਲੈ, ਘਰ ਜਾਣ ਤੀਕ," ਮਾਸਟਰ ਮਦਨ ਲਾਲ ਨੇ ਖੜੋ ਕੇ ਪਿਛਾਂਹ ਚੌਕੀਦਾਰ ਦੇ ਕੁਆਟਰ ਵੱਲ ਝਾਕਦਿਆਂ ਆਖਿਆ।
ਨੰਗੇ ਪੈਰੀਂ ਜਾਣ ਨਾਲ ਕੀ ਹੋਜੂ?" ਊਸ਼ਾ ਨੇ ਖਿਝ ਕੇ ਆਖਿਆ। "ਚੰਗਾ-ਚੰਗਾ, ਤੇਰੀ ਮਰਜ਼ੀ ਐ," ਆਖ ਮਾਸਟਰ ਮਦਨ ਲਾਲ ਕੁਝ ਚਿਰ ਖੋਇਆ-ਖੋਇਆ ਜਿਹਾ ਉਹਦੇ ਵੱਲ ਝਾਕਦਾ ਰਿਹਾ। ਫੇਰ ਉਹਨੂੰ ਰਾਹ ਜਾਂਦੀ ਨੂੰ ਪੁੱਛਣ ਲੱਗਿਆ, "ਕੰਮ-ਧੰਦੇ ਨੂੰ ਤਾਂ ਉੱਥੇ ਨੌਕਰ ਐ, ਤੂੰ ਕੁਝ ਪੜ੍ਹ-ਲਿਖ ਲਿਆ ਕਰ, ਲੜਕੀਆਂ ਤਾਂ ਸਾਰੇ ਇਮਤਿਹਾਨ ਹੀ ਪ੍ਰਾਈਵੇਟਲੀ ਦੇ ਸਕਦੀਆਂ ਨੇ।" "ਇਮਤਿਹਾਨ ਦੇ ਕੇ ਕਿਹੜਾ ਮੈਂ ਨੌਕਰੀ ਕਰਨੀ ਐ, ਉਂਜ ਨਾਵਲ-ਨੂਵਲ ਪੜ੍ਹ ਲੈਂਦੀ ਹੁੰਨੀ ਆਂ, ਜਦੋਂ ਉਹ ਦਫ਼ਤਰ ਗਏ ਹੁੰਦੇ ਨੇ ਚੋਰੀਓਂ।" "ਚੋਰੀਓਂ ਕਿਉਂ?" "ਉਹਨਾਂ ਨੂੰ ਚੰਗਾ ਨਹੀਂ ਲੱਗਦਾ।" "ਕੀ ਪੜ੍ਹਦੀ ਹੁੰਨੀ ਐਂ?" ਮਾਸਟਰ ਮਦਨ ਲਾਲ ਉਹਦੇ ਪਾਪਾ ਨੇ ਕਾਹਲੀ ਨਾਲ ਪੁੱਛਿਆ, ਜਿਵੇਂ ਉਹ ਇਹ ਸੁਣ ਕੇ ਪਰੇਸ਼ਾਨ ਜਿਹਾ ਹੋ ਗਿਆ ਸੀ ਕਿ ਊਸ਼ਾ ਦਾ ਪੜ੍ਹਨਾ ਭਗੀਰਥ ਨੂੰ ਚੰਗਾ ਨਹੀਂ ਲੱਗਦਾ। "ਸ਼ਰਤ ਚੰਦਰ ਦੇ ਨਾਵਲ ਹੀ ਪੜ੍ਹਦੀ ਹੁੰਨੀ ਆਂ, ਉਹੀ ਸਭ ਤੋਂ ਚੰਗੇ ਲੱਗਦੇ ਨੇ।" "ਸ਼ਰਤ ਚੰਦਰ ਵਿੱਚ ਤੈਨੂੰ ਕੀ ਚੰਗਾ ਲੱਗਦੈ?" ਮਾਸਟਰ ਮਦਨ ਲਾਲ ਨੇ ਮਾਸਟਰਾਂ ਵਾਂਗ ਪੁੱਛਿਆ। "ਪਾਪਾ, ਬੱਸ ਮੈਨੂੰ ਬੁਲਾਓ ਨਾ," ਊਸ਼ਾ ਨੇ ਜਿਵੇਂ ਨਾਰਾਜ਼ ਹੋ ਕੇ ਆਖਿਆ। ਚੁੱਪਚਾਪ ਊਸ਼ਾ ਦੇ ਨਾਲ ਤੁਰਦਾ ਮਾਸਟਰ ਮਦਨ ਲਾਲ ਸੋਚ ਰਿਹਾ ਸੀ, ਊਸ਼ਾ ਨੂੰ ਕੀ ਹੋ ਗਿਆ, ਇਹਦਾ ਚਿੱਤ ਤਾਂ ਰਾਜ਼ੀ ਹੈ। ਸ਼ੁਕਰੀਆ ਦੋਸਤੋ, ਬਾਕੀ ਫੇਰ।